ਭਾਰਤ ਤੇ ਜਿਹੜਾ ਸੰਕਟ ਆਇਆ ਤੇ ਨੌਜਵਾਨ ਵੀਰ ਜਿਹੜੇ ਕਿ ਭਾਰਤ ਦੀ ਜਿਹੜੀ ਫੌਜ ਹੈਗੀ ਆ, ਬਾਰਡਰਾਂ ਤੇ ਸਾਨੂੰ ਸੁਰੱਖਿਅਤ ਰੱਖਣ ਦੇ ਲਈ ਚਟਾਨ ਬਣ ਕੇ ਖੜ੍ਹੇ ਨੇ। ਮੇਰੇ ਜਿਹੜੇ ਫੌਜੀ ਵੀਰ ਨੇ, ਪਹਿਲਾਂ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਜਿਹੜੇ ਮੇਰੇ ਵੀਰ ਸ਼ਹੀਦ ਹੋ ਗਏ ਆ ਦੋ ਚਾਰ ਪੰਜ ਦਿਨ ਪਹਿਲਾਂ ਜਦੋਂ ਦੀ ਲੜਾਈ ਇਹ ਲੱਗੀ ਆ। ਤੇ ਉਸ ਤੋਂ ਬਾਅਦ ਮੈਂ ਭਾਰਤ ਦੇ ਲੋਕਾਂ ਨੂੰ ਇਸ ਗੱਲ 'ਤੇ ਦੱਸਣਾ ਚਾਹੁੰਦਾ ਕਿ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਾਡਾ ਜਿਹੜਾ ਭਾਰਤ ਹੈਗਾ ਆ, ਉਹਦੇ 'ਚ ਬਹੁਤ ਜ਼ਿਆਦਾ ਜਿਹੜੇ ਸਾਡੇ ਵੀਰ ਹੈਗੇ ਆ, ਪੂਰੀ ਤਰ੍ਹਾਂ ਜਿਹੜੀ ਸਾਡੀ ਸੈਨਾ ਹੈਗੀ ਉਹ ਬਹੁਤ ਸਕਸ਼ਮ ਹੈਗੀ ਆ। ਤੁਹਾਨੂੰ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਪਰ ਪ੍ਰਸ਼ਾਸਨ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈਗਾ। ਅੱਜ ਮੈਂ ਜੁਆਇਨਿੰਗ ਕਰਨੀ ਸੀ। ਇਸ ਜੁਆਇਨਿੰਗ ਮੌਕੇ 'ਤੇ ਕਿ ਮੈਨੂੰ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਅਤੇ ਉਹਨਾਂ ਦਾ ਆਦੇਸ਼ ਮੰਨਦੇ ਹੋਏ ਇਹ ਜਿਹੜਾ ਮੈਂ ਇੱਕ ਪ੍ਰੋਗਰਾਮ ਰੱਖਿਆ ਸੀਗਾ ਕਿ ਮੈਂ ਜਦੋਂ ਚੇਅਰ 'ਤੇ ਬੈਠਦਾ ਸੀ, ਬਹੁਤ ਸਾਰੇ ਮੇਰੇ ਭੈਣ ਭਾਈ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਮੁਹੱਲਿਆਂ ਤੋਂ, ਸ਼ਹਿਰਾਂ ਤੋਂ, ਪਿੰਡਾਂ ਤੋਂ, ਬਹੁਤ ਪਾਸੇ ਤੋਂ ਮੇਰੇ ਭਰਾ ਭੈਣ ਆ ਰਹੇ ਸੀਗੇ ਕਿ ਜਿਹਦੇ ਕਰਕੇ ਮੈਂ ਜਿਹੜਾ ਕਿ ਪ੍ਰੋਗਰਾਮ ਇਹ ਰੱਖਿਆ ਸੀ ਕਿ ਚਲੋ ਮੈਂ ਉਹਨਾਂ ਦੀ ਕੋਈ ਸੇਵਾ ਕਰ ਪਾ। ਪਰ ਸ- ਪ੍ਰਸ਼ਾਸਨ ਨੇ ਜਦੋਂ ਮੈਨੂੰ ਆਦੇਸ਼ ਦਿੱਤਾ ਕਿ ਜਿਹੜੇ ਕਿ ਅ, ਮੇਰੇ ਮੀਡੀਆ ਵੀਰ ਜਿਹੜੇ ਹੈਗੇ, ਉਹਨਾਂ ਨੇ ਮੈਨੂੰ ਹੁਕਮ ਕੀਤਾ ਕਿ ਇਹ ਜਿਹੜੀ ਚੀਜ਼ ਹੈਗੀ ਆ, ਇਹ ਜਨਤਾ ਦੇ ਹਿੱਤ ਲਈ ਨਹੀਂ ਹੈਗੀ, ਇਕੱਠ ਤੇ ਪ੍ਰੋਪਰ ਤੌਰ ਤੇ ਜਿਹੜਾ ਕਿ ਪ੍ਰਬੰਧ ਲਾ ਦਿੱਤੇ ਗਏ ਆ ਪ੍ਰਸ਼ਾਸਨ ਵੱਲੋਂ। ਤੇ ਜਦੋਂ ਪਾਰਟੀ ਸੀਨੀਅਰ ਲੀਡਰਸ਼ਿਪ ਨੇ ਮੈਨੂੰ ਹੁਕਮ ਕੀਤਾ ਅਤੇ ਸਾਡੇ ਜਿੰਨੇ ਵੀ ਹੋਰ ਲੋਕਾਂ ਨੇ ਮੈਨੂੰ ਜਦੋਂ ਕਿ ਇਸ ਗੱਲ ਤੇ ਦੱਸਿਆ, ਮੈਨੂੰ ਖੁਦ ਵੀ ਪਤਾ ਸੀਗਾ, ਪਰ ਮੈਂ ਮੇਰਾ ਫਰਜ਼ ਬਣਦਾ ਸੀ ਕਿ ਵੀ ਆਪਾਂ ਇਸ ਖੁਸ਼ੀ ਦੇ ਮੌਕੇ ਨੂੰ ਮੁਲਕ ਦੇ ਨਾਲ ਖੜ੍ਹ ਕੇ, ਪੰਜਾਬ ਦੀ ਜਨਤਾ ਦੇ ਨਾਲ ਖੜ੍ਹ ਕੇ ਅਸੀਂ ਇਸ ਖੁਸ਼ੀ ਦਾ ਜਿਹੜਾ ਮੌਕਾ ਹੈਗਾ ਅਸੀਂ ਇਹਨੂੰ ਅ, ਮਨਾਈਏ। ਪਰ ਮੈਂ ਸਾਰਾ ਜਿਹੜਾ ਪ੍ਰੋਗਰਾਮ ਸੀਗਾ ਮੈਨੂੰ ਪੋਸਟਪੋਨ ਕਰ ਦਿੱਤਾ। ਇਹ ਜਿਹੜੀ ਮੈਨੂੰ ਕਿਸਾਨ ਵੀਰਾਂ ਦੇ ਭਲੇ ਦੇ ਲਈ ਜਿੱਥੇ ਵੀ ਕਿਤੇ ਕੋਈ ਮੰਡੀਆਂ ਦੇ ਵਿੱਚ ਦਿੱਕਤ ਆਉਂਦੀ ਆ ਜਾਂ ਕਿਸੇ ਮਹਿਕਮੇ ਵੱਲੋਂ ਸਰਕਾਰੀ ਏਜੰਸੀਆਂ ਜਿਹੜੀ ਪਰਚੇਜ ਕਰਦੀ ਉਹਨਾਂ ਵੱਲੋਂ ਕਿਤੇ ਵੀ ਮੇਰੇ ਆੜ੍ਹਤੀ ਭਰਾਵਾਂ ਨੂੰ ਮੰਡੀ 'ਚ ਜਿਹੜੇ ਮੇਰੇ ਭਰਾ ਲੇਬਰ ਕੰਮ ਕਰਦੀ ਹੈਗੀ ਉਹਨਾਂ ਲਈ, ਉਹ ਤੋਂ ਬਾਅਦ ਜਿਹੜੇ ਮੇਰੇ ਲੇਬਰ ਦੀ ਜਿਹੜੇ ਜਾਂ ਹੋਰ ਜਾਂ ਜਿਹੜੇ ਸਾਡੇ ਮੰਡੀ ਬੋਰਡ ਦੇ ਜਿਹੜੇ ਕਰਮਚਾਰੀ ਹੈਗੇ ਆ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਆ ਜਿਹੜੀ ਦਾ ਸਾਹਮਣਾ ਨਹੀਂ ਕਰਨਾ ਪਊਗਾ, ਕਿਉਂਕਿ ਇਹ ਜਿਹੜੀ ਜ਼ਿੰਮੇਵਾਰੀ ਮਿਲੀ ਆ ਜਿਹੜੇ ਸਾਡੇ ਕਿਸਾਨ ਵੀਰ ਹੈਗੇ ਆ ਉਹਨਾਂ ਨੂੰ ਅ, ਸਾਰਾ ਸਾਰਾ ਸਾਲ ਉਹ ਅ, ਆਪਣੀ ਜ- ਜ਼ਮੀਨਾਂ ਦੇ ਵਿੱਚ ਰਹਿੰਦੇ, ਆਪਣੇ ਖੇਤਾਂ ਵਿੱਚ ਰਹਿੰਦੇ ਆ। ਲੋਕਾਂ ਨੂੰ ਸਾਡੇ ਅੰਨਦਾਤਾ ਕਿਹਾ ਜਾਂਦਾ ਕਿ ਭਾਰਤ ਦੇ ਵਿੱਚ, ਤੇ ਮੇਰਾ ਫਰਜ਼ ਬਣਦਾ ਕਿ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਆ ਇਹਨੂੰ ਆਪਣੀ ਤਨਦੇਹੀ ਦੇ ਨਾਲ ਨਿਭਾਵਾਂ। ਕਿ ਅੱਜ ਮੈਨੂੰ ਜਿਹੜਾ ਇਹ ਮੌਕਾ ਮਿਲਿਆ ਆ, ਅੱਜ ਜਿਹੜੀ ਸੇਵਾ ਮਿਲੀ ਮੇਰੀ ਪਾਰਟੀ ਸੀਨੀਅਰ ਲੀਡਰਸ਼ਿਪ ਨੇ ਜਿਹੜੀ ਮੇਰੇ ਤੇ ਦਇਆ ਕੀਤੀ, ਇੱਕ ਆਮ ਵਰਕਰ ਨੂੰ ਇਹ ਜਿਹੜਾ ਐਡਾ ਵੱਡਾ ਮਾਨ ਸਨਮਾਨ ਦਿੱਤਾ, ਮੈਂ ਇਸ ਪਾਰਟੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ। ਅਤੇ ਜਿਹੜੇ ਮੇਰੇ ਭਰਾ ਜਿਹੜੇ ਅੱਜ ਮੇਰੇ ਸਮੇਂ ਦੇ ਵਿੱਚ ਅੱਜ ਨਾਲ ਆਏ ਹੈਗੇ ਆ, ਮੈਨੂੰ ਮੁਬਾਰਕਬਾਦ ਦੇਣ ਆਏ ਹੈਗੇ, ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਆਏ ਹੈਗੇ ਆ। ਪਰ ਮੈਂ ਮਾਫੀ ਵੀ ਮੰਗਦਾ ਜੇ ਕਿਤੇ ਕਿਸੇ ਪਾਸੇ ਕੋਈ ਕਮੀ ਰਹਿ ਗਈ ਹੈਗੀ ਹੈ ਤੇ ਜੇ ਮੇਰੇ ਕਿਸੇ ਭਰਾਵਾਂ ਨੂੰ ਆਣੇ ਜਾਣੇ 'ਚ ਕੋਈ ਦਿੱਕਤ ਆਈ ਆ, ਕਿਉਂਕਿ ਉਹਨਾਂ ਨੂੰ ਮੈਂ ਅਟੈਂਡ ਨਹੀਂ ਕਰ ਪਾਇਆ। ਸਭ ਤੋਂ ਪਹਿਲਾਂ ਸਾਨੂੰ ਭਾਰਤ ਦੇ ਲੋਕ ਨੇ, ਅਗਰ ਉਹ ਸੁਰੱਖਿਅਤ ਨੇ ਤਦ ਹੀ ਸਾਡਾ ਜਿਹੜਾ ਕੰਮ ਆ ਕੋਈ ਸਿਰੇ ਚੜ੍ਹ ਸਕਦਾ, ਤਦ ਹੀ ਆਪਾਂ ਜਿਹੜਾ ਕੋਈ ਖੁਸ਼ੀ ਦਾ ਕੋਈ ਕੰਮ ਕਰ ਸਕਦੇ।
ਮੁਬਾਰਕਬਾਦ ਦੇਣਾ। ਚੇਚੀ ਭਾਈ ਨੇ ਜਿੱਦਾਂ ਕਿਹਾ ਵੀ ਸਾਡੇ ਦੇਸ਼ 'ਤੇ ਬੜਾ ਸੰਕਟ ਵੀ ਹੈ ਅਤੇ ਸਾਡੀ ਜਿਹੜੀ ਆਰਮੀ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਉਹਨੇ ਬਹੁਤ ਹੀ ਚੀਜ਼ਾਂ ਜਿਹੜੀਆਂ ਉਹ ਮੈਨੇਜ ਕੀਤੀਆਂ ਅਤੇ ਉਹਨਾਂ ਦਾ ਮੈਂ ਧੰਨਵਾਦੀ ਹਾਂ। ਅਤੇ ਨਾਲ ਹੀ ਮੈਂ ਪੰਜਾਬ ਦੀ ਲੀਡਰਸ਼ਿਪ, ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਧੰਨਵਾਦ। ਸਾਡੇ ਜਿੰਨੇ ਵੀ ਸਾਡੇ ਲੋਕਲ ਲੀਡਰਸ਼ਿਪ ਨੇ, ਡਾਕਟਰ ਰਾਜ ਜੀ ਦੀ ਗੱਲ ਕਰ ਲਈਏ, ਸ਼ਾਂਕ ਜੀ ਦੀ ਗੱਲ ਕਰ ਲਈਏ, ਜਿੰਪਾ ਜੀ ਦੀ ਗੱਲ ਕਰ ਲਈਏ, ਹੋਰ ਜਿੰਨੇ ਵੀ ਸਾਡੇ ਐਮ ਐਲ ਏ ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਭਰਾ, ਮੈਂ ਚਾਹੁੰਦਾ ਸੀ ਵੀ ਬੜੇ ਚਿਰ ਤੋਂ ਇੱਛੁਕ ਸੀ ਕਿ ਉਹ ਇਸ ਕੁਰਸੀ 'ਤੇ ਬਿਰਾਜਮਾਨ ਹੋਵੇ। ਸੋ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਕਾਮਨਾ ਕਰਦਾ ਕਿ ਉਹ ਬਹੁਤ ਹੀ ਵਧੀਆ ਕੰਮ ਕਰਨ ਅਤੇ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਜਿਹੜੀ ਵੀ ਦਿੱਕਤ ਆਉਂਦੀ ਉਹ ਪਹਿਲ ਦੇ ਆਧਾਰ 'ਤੇ ਉਹਨੂੰ ਹੱਲ ਕਰਨ। ਬਹੁਤ ਬਹੁਤ ਧੰਨਵਾਦ।